ਹੈਲੋ।
ਹੈਲੋ ਬਾਈ ਜੀ, ਹਰ ਹਰਪ੍ਰੀਤ ਸਿੰਘ ਔਜਲਾ ਬੋਲ ਰਿਹਾ ਡਰਾਈਵਰ ਹੈਲਪਲਾਈਨ ਤੋਂ।
ਹੈਲੋ, ਹਾਂਜੀ ਬਾਈ। ਹਾਂਜੀ ਹਾਂਜੀ ਸਰ।
ਕੀ ਚੱਕਰ ਹੋਇਆ ਬਾਈ ਜੀ ਆਪਣੇ ਲਾਡੋਵਾਲ ਟੂਲ ਤੇ? ਹੁਣ ਦੱਸੋ, ਆਪਣੀ ਇਹ ਰਿਕਾਰਡ ਹੋ ਰਹੀ ਆ।
ਹਾਂ ਜੀ, ਚੱਕਰ ਕੁਛ ਨਹੀਂ ਜੀ ਸਰ, ਮਹਾਰਾਸ਼ਟਰ ਤੋਂ ਕੇਲਾ ਭਰ ਕੇ ਆਇਆ ਜੀ।
ਮਹਾਰਾਸ਼ਟਰ ਤੋਂ ਕਿੰਨੇ ਕਿਲੋਮੀਟਰ ਪੈ ਗਿਆ ਜੀ ਤੁਹਾਨੂੰ ਇਹ ਲਾਡੋਵਾਲ ਟੂਲ ਟੈਕਸ?
ਅਹ ਪੈ ਇਹ ਲਾਡੋਵਾਲ ਟੂਲ ਟੈਕਸ ਪੈ ਜਾਂਦਾ, ਜਾਣੀ ਕਿ ਸੋ- ਪੂਰਾ ਉੱਥੋਂ ਸੋਲਾਂ ਸਤਾਰਾਂ ਸੌ ਕਿਲੋ ਗੱਡੀ ਚੱਲ ਜਾਂਦੀ ਹੈ।
ਸਤਾਰਾਂ ਸੌ ਕਿਲੋਮੀਟਰ ਦੇ ਵਿੱਚ ਤੁਹਾਨੂੰ ਘੱਟੋ ਘੱਟ ਪੱਚੀ ਤੀਹ ਟੂਲ ਟੈਕਸ ਤਾਂ ਆਈ ਹੋਣਗੇ।
ਹਾਂਜੀ ਹਾਂਜੀ।
ਕਿਸੇ ਨੇ ਗੱਡੀ ਨਹੀਂ ਆਪਣੀ ਰੋਕੀ, ਫਾਸਟੈਗ ਚੋਂ ਪੈਸੇ ਕੱਢਦੇ ਰਹੇ ਨੇ ਅਗਲੇ।
ਹਾਂਜੀ ਹਾਂਜੀ, ਫਾਸਟ ਟੈਗ ਚ ਜੀ।
ਠੀਕ ਆ, ਇਹਨਾਂ ਨੇ ਕੀ ਚੱਕਰ ਪਾਇਆ ਤੁਹਾਡੇ ਨਾਲ?
ਇਹਨਾਂ ਨੇ ਕਹਿੰਦੇ ਜੀ, ਕਹਿੰਦੇ ਤੁਹਾਡੀ ਗੱਡੀ ਓਵਰਲੋਡ ਹੋ ਰਹੀ ਹੈ ਜੀ।
ਕੀ ਪ੍ਰੂਫ ਤੇ?
ਅਹ ਇੱਕ ਉਹ ਬਸ ਉਹਨਾਂ ਦੇ ਹੀ ਕੰਡੇ ਦੇਖ ਕੇ ਜੀ, ਪਰਚੀ ਤੇ ਹੀ।
ਅੱਛਾ, ਜਿਹੜੇ ਉਹ ਚਾਰ ਚਾਰ ਪੰਜ ਪੰਜ ਟਨ ਹੀ ਫਾਲਤੂ ਦੱਸ ਦਿੰਦੇ ਨੇ ਜਿਹੜੇ ਕੰਡੇ।
ਹਾਂ ਜੀ ਹਾਂ, ਹਾਂਜੀ ਹਾਂ, ਉਹਨਾਂ ਕੰਡਿਆਂ ਨੂੰ ਦੇਖ ਕੇ ਜੀ ਦੱਸਦੇ ਨੇ, ਕਹਿੰਦੇ ਵੀ ਤੁਹਾਡੀ ਗੱਡੀ ਓਵਰਲੋਡ ਹੈ ਜੀ ਫਲਾਣਾ।
ਹਾਂ, ਅੱਛਾ,
ਮਹਾ ਸਰ ਜੀ, ਮੈਂ ਇੰਨੀ ਦੂਰੋਂ ਚੱਲ ਕੇ ਆ ਗਿਆ ਸੋਲਾਂ ਸਤਾਰਾਂ ਸੌ ਕਿਲੋਮੀਟਰ ਤੋਂ, ਮੈਨੂੰ ਕਿਸੇ ਨੇ ਕਿਹਾ ਨਹੀਂ ਹੈਗਾ ਵੀ ਪਰਚੀ ਡਬਲ ਲੱਗੂਗੀ।
ਹਾਂਜੀ ਬਿਲਕੁਲ, ਹਾਂਜੀ। ਕਿੰਨੇ ਬਾਰਡਰ ਬਾਰਡਰ ਵੀ ਕਿੰਨੇ ਲੰਘ ਕੇ ਆਏ ਹੋ ਤੁਸੀਂ?
ਮਹਾ ਤੁਸੀਂ ਆ ਕੇ ਉਰੇ ਬਾ ਬਾਰਡਰ ਲੰਘ ਕੇ ਆਇਆ ਜੀ, ਮੈਂ ਤਿੰਨ ਬਾਰਡਰ ਲੰਘ ਕੇ ਆਇਆ ਜੀ।
ਇੱਕ ਤਾਂ ਮਹਾਰਾਸ਼ਟਰ ਵਾਲਾ ਹੋ ਗਿਆ,
ਇੱਕ ਮਹਾਰਾਸ਼ਟਰ ਵਾਲਾ ਹੋ ਗਿਆ, ਐਮਪੀ ਵਾਲਾ ਹੋ ਗਿਆ ਜੀ। ਫਿਰ ਗਾਂ ਹਾਂ ਜੀ।
ਦੂਏ ਐਮਪੀ ਵਾਲੇ ਦੋ, ਇੱਕ ਮਹਾਰਾਸ਼ਟਰ ਵਾਲਾ ਹੋ ਗਿਆ, ਦੋ ਬਾਰਡਰ ਐਮਪੀ ਵਾਲੇ ਹੋ ਗਏ, ਉਸ ਤੋਂ ਬਾਅਦ ਚ ਰਾਜਸਥਾਨ ਚ ਹੀ ਆਏ ਹੋ, ਫਿਰ ਦੋ ਬਾਰਡਰ ਰਾਜਸਥਾਨ ਦੇ ਹੋ ਗਏ, ਫਿਰ ਤੁਹਾਨੂੰ ਹਰਿਆਣਾ ਵੀ ਲੰਘਿਆ ਹੋਊਗਾ।
ਹਾਂ ਜੀ। ਹਾਂਜੀ, ਰਾਜਸਥਾਨ ਚ ਵੀ ਆਇਆ ਜੀ। ਹਾਂਜੀ, ਹਰਿਆਣਾ, ਹਾਂਜੀ ਹਰਿਆਣਾ ਵੀ ਪਿਆ ਜੀ।
ਠੀਕ ਆ, ਮੁੜ ਕੇ ਪੰਜਾਬ ਚ ਆਈ ਆ ਗੱਡੀ।
ਹਾਂ ਜੀ ਹਾਂ।
ਤੁਹਾਨੂੰ ਕਿਸੇ ਨੇ ਵੀ ਯਾਨੀ ਕਿ ਇਹ ਨਹੀਂ ਕਿਹਾ ਵੀ ਭਾਈ ਤੁਹਾਡੀ ਗੱਡੀ ਓਵਰਲੋਡ ਆ, ਇਹ ਲਾਡੋਵਾਲ ਵਾਲੇ ਕਹਿੰਦੇ ਓਵਰਲੋਡ ਆ।
ਨਾ ਜੀ। ਹਾਂਜੀ ਹਾਂ, ਲਾਡੋਵਾਲ ਵਾਲਿਆਂ ਨੇ ਇਕੱਲਾ ਪੰਗਾ ਪਾਇਆ ਸੀਗਾ ਜੀ।
ਤੇ ਫਿਰ ਕੀ ਹੋਇਆ ਜੀ ਉੱਥੇ?
ਤੋ ਫੇਰ ਕੀ ਹੋਣਾ ਜੀ ਉੱਥੋਂ, ਉਸ ਤੋਂ ਮਗਰੋਂ ਮੈਂ ਚਲੋ ਜੀ ਉਹਨਾਂ ਨੂੰ ਬਥੇਰਾ ਕਿਹਾ, ਮਹਾਵੀਰ ਜੀ ਕੇਲਾ ਮੇਰੇ ਲਈ ਭਰਿਆ, ਮੰਡੀ ਦਾ ਮਾਲ ਹੈ ਮੇਰੇ ਲਈ, ਅੱਜ ਦੀ ਮੰਡੀ ਹੈ ਮੇਰੀ, ਮਹਾ ਮੇਰੀ ਗੱਡੀ ਲੇਟ ਹੋ ਗਈ, ਮੇਰਾ ਭਾੜਾ ਨਹੀਂ ਦੇਣਾ ਵਪਾਰੀ ਨੇ।
ਹਾਂ, ਬਿਲਕੁਲ ਨਹੀਂ ਦੇਣਾ ਜੀ।
ਠੀਕ ਹੈ ਜੀ। ਮਹਾ ਮੈਂ ਗੱਡੀ ਜਾਣੀ ਆ ਵੀਰੇ ਲੈ ਕੇ, ਮਹਾ ਮੈਂ ਜਾਣ ਦੋ, ਗੱਡੀ ਮੇਰੀ ਅੰਡਰ ਲੋਡ ਹੈ ਵੀਰੇ, ਕੋਈ ਇਹੋ ਜਿਹੀ ਗੱਲ ਹੈ ਨਹੀਂ।
ਅੱਛਾ,
ਮਹਾ ਮੈਂ ਇੰਨੀ ਦੂਰੋਂ ਚੱਲ ਗਿਆ, ਮੇਰੇ ਤੋਂ ਕਿਸੇ ਨੇ ਨਹੀਂ ਕਿਹਾ, ਮੇਰੇ ਫਾਸਟ ਟੈਗ 'ਚ ਪੈਸੇ ਹੈਗੇ, ਮਹਾ ਤੁਸੀਂ ਕੱਟ ਲਓ।
ਹਾਂ, ਫਾਸਟੈਗ ਜੋ ਪੈਸੇ ਕੱਢ ਲਓ, ਨਹੀਂ ਦੂਆ ਕੰਡਾ ਕਰਾ ਲਓ ਕਿ ਦੂਆ
ਹਾਂ ਹਾਂ ਜੀ, ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਕਹਿੰਦੇ ਵੀ ਸਾਢੇ ਸੱਤ ਸੌ ਰੁਪਇਆ ਕੈਸ਼ ਦੇ ਦੇ ਭਾਈ, ਫਿਰ ਨਿਕਲ ਦੇਵਾਂਗੇ ਅਸੀਂ। ਹਮ,
ਬਈ, ਜਾਣੀ ਕਿ ਧੱਕੇ ਨਾਲ ਫਾਸਟੈਗ ਚੋਂ ਪੈਸੇ ਤਾਂ ਨਿਕਲ ਗਏ।
ਹਾਂ ਜੀ ਹਾਂ, ਕਹਿੰਦੇ ਸਾਢੇ ਸੱਤ ਸੌ ਰੁਪਇਆ ਹੋਰ ਦੇ।
ਸਾਢੇ ਸੱਤ ਸੌ ਰੁਪਈਆ ਹੋਰ ਦੇ ਦਿਓ, ਬਾਰਾਂ ਟਨ ਵਾਲੀ ਤੁਹਾਡੀ ਗੱਡੀ ਆ ਇਹ, ਵੀ ਸਾਢੇ ਸੱਤ ਸੌ ਹੋਰ ਦੇ ਦਿਓ।
ਹਾਂ ਜੀ।
ਦੂਆ ਟੂਲ ਕਿੰਨੇ ਦਾ ਲੱਗਿਆ ਜੀ?
ਹਾਂ ਜੀ।
ਜਿਹੜਾ ਫਾਸਟੈਗ ਚੋਂ ਟੂਲ ਆ ਬਾਈ ਜੀ, ਉਹ ਕਿੰਨੇ ਦਾ ਲੱਗਿਆ?
ਤੇ ਉਹ ਮੈਨੂੰ ਲੱਗਦਾ ਚਾਰ ਸੌ ਕੁਛ ਕੁ ਰੁਪਈਆਂ ਦਾ ਜੀ।
ਚਾਰ ਸੌ ਦਾ ਉਹ, ਸੱਤ ਸੌ ਹੋ, ਜਾਣੀ ਕਿ ਸੱਤ ਚਾਰ ਬਾਰਾਂ, ਤੇਰਾਂ ਸੌ ਰੁਪਈਆ ਇਹ।
ਹਾਂ ਹਾਂ ਜੀ, ਕਟੂਲ ਦਾ ਜੀ।
ਹਾਂ, ਇਹ ਨਜਾਇਜ਼ ਹੀ ਲੈ ਰਹੇ ਸੀ, ਸਾਢੇ ਸੱਤ ਸੌ ਵੀ ਨਜਾਇਜ਼ ਦਓ ਸਾਨੂੰ।
ਹਾਂ ਹਾਂ ਜੀ ਹਾਂ ਜੀ, ਨਜਾਇਜ਼ ਜੀ।
ਕੋਈ ਉਹਦੀ ਸਲਿੱਪ?
ਤੇ ਕੋਈ ਸਲਿੱਪ ਨਹੀਂ ਦਿੰਦੇ ਜੀ ਉਹਦੀ, ਕੋਈ ਕੁਛ ਨਹੀਂ ਜੀ।
ਅੱਛਾ,
ਹਾਂ ਜੀ। ਤੇ ਉਸ ਤੋਂ ਮਗਰੋਂ ਜੀ ਚਲੋ ਮੈਂ ਉਹਨਾਂ ਨੂੰ ਕਿਹਾ, ਫਿਰ ਕਹਿੰਦੇ ਵੀ ਗੱਡੀ ਪਿੱਛੇ ਲੈ ਜਾ, ਅਸੀਂ ਲੰਘਣ ਨਹੀਂ ਦਿੰਦੇ ਉਰੋਂ।
ਅੱਛਾ, ਗੱਡੀ ਟੂਲ ਤੋਂ ਵਾਪਸ ਲੈ ਜਾਓ।
ਮਹਾ ਹਾਂ ਜੀ, ਕਹਿੰਦਾ ਉਹ ਵਾਪਸ ਲੈ ਜਾ ਗੱਡੀ। ਮੈਂ ਕਿਹਾ ਵੀਰੇ ਮੈਂ ਲੰਘੂੰਗਾ ਹੋਰੋਂ ਹੀ, ਮੇਰੀ ਮੰਡੀ ਦਾ ਮਾਲ ਆ, ਮੈਂ ਲੰਘਣਾ ਤਾਂ ਲੰਘੂੰਗਾ ਹੋਰੋਂ ਹੀ, ਮੈਂ ਨਹੀਂ ਪਿੱਛੇ ਕਰਦਾ ਗੱਡੀ।
ਹੂੰ। ਹਾਂ,
ਚਲੋ ਮੈਂ ਉੱਥੇ ਖੜਾ ਰਿਹਾ ਜੀ, ਉਹਨਾਂ ਨੇ ਨਾਕੇ ਹਟਾ ਦੇ ਪਰਾਂ। ਮੈਨੂੰ ਕਹਿੰਦਾ ਫਾਈਲ ਦੋ ਗੱਡੀ ਦੀ। ਮੈਂ ਕਿਹਾ ਜੀ ਫਾਈਲ ਫੁੱਲ ਨਹੀਂ ਮੈਂ ਗੱਡੀ ਦੀ ਦਿੰਦਾ ਹੈਗਾ।
ਕਹ ਫਾਈਲ ਤਾਂ ਹੁਣ ਅਫਸਰ ਨਹੀਂ ਲੈਂਦੇ ਹੈਗੇ, ਆਨਲਾਈਨ ਚੈੱਕ ਕਰਦੇ ਨੇ ਕਾਗਜ਼।
ਹਾਂ, ਤੇ ਚਲੋ ਕਹਿੰਦਾ ਵੀ ਕੋਈ ਬਿੱਲ ਦੇ ਦਿਓ। ਮੈਂ ਕਿਹਾ ਬਿਲਟੀ ਆ ਦਿੱਤੀ ਆ ਬਈ ਕੱਚੇ ਮਾਲ ਦੀ, ਹੋਰ ਕੋਈ ਬਿੱਲ ਨਹੀਂ ਹੈਗਾ, ਇਹ ਦੇਖ ਲੈ।
ਹੂੰ। ਹਾਂ
ਚਲੋ ਉਹਨੇ ਦੇਖੀ ਬਿਲਟੀ, ਕਹਿੰਦਾ ਨਹੀਂ, ਕਹਿੰਦਾ ਵੀ ਤੂੰ ਮੋਬਾਈਲ ਖੋਹਣ ਲੱਗ ਗਿਆ ਜੀ ਮੇਰਾ ਚੜ੍ਹ ਕੇ ਗੱਡੀ 'ਚ। ਮੈਂ ਵੀਡੀਓ ਬਣਾ ਰਿਹਾ ਸੀਗਾ ਜਦ ਉਹ ਵਿੱਚ ਤੁਸੀਂ,
ਹਾਂਜੀ ਹਾਂ, ਤੁਸੀਂ ਉਹ ਮੂਰੇ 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 ਵੀ ਖੜਾ ਐ ਹੱਥ ਜੇ ਕਰ ਰਿਹਾ, ਵੀਡੀਓ 'ਚ ਦੇਖਿਆ ਮੈਂ।
ਹਾਂ ਜੀ ਹਾਂ, ਤੁਸੀਂ ਦੇਖਿਆ ਹੋਊਗਾ ਝੜਪ ਜੀ ਹੋਈ ਆ ਵੀਡੀਓ 'ਚ ਵੀ।
ਹੂੰ।
ਤੇ ਚਲੋ ਮੋਬਾਈਲ ਖੋਹ ਰਹੇ ਜੀ, ਮੈਂ ਮੋਬਾਈਲ ਨਾ ਦਿੱਤਾ ਜੀ ਉਹਨਾਂ ਨੂੰ।
ਹਾਂਜੀ ਹਾਂ। ਹੂੰ।
ਮੈਂ ਮੋਬਾਈਲ ਤਾਂ ਆਪਦਾ ਰੱਖ ਲਿਆ ਲਵੀ, ਤੇ ਫਿਰ ਮੇਰਾ ਮੁੰਡਾ ਚਲੋ ਉਹਨੂੰ ਥੱਲੇ ਉਤਰ ਗਿਆ ਜੀ ਗੱਡੀ ਤੋਂ। ਚਲੋ ਉਹਨੇ ਨਾਕੇ ਪਰਾਂ ਕਰਤੇ ਜੀ।
ਠੀਕ ਹੈ। ਹਾਂਜੀ।
ਮੈਨੂੰ ਕਹਿੰਦਾ ਵੀ ਗੱਡੀ ਗਾਹਾਂ ਲਿਆ ਇੱਧਰ ਸਾਈਡ ਤੇ ਲਾ, ਕਹਿੰਦਾ ਹੋਰ ਗੱਡੀਆਂ ਨਿਕਲ ਜਾਣਗੀਆਂ। ਮੈਂ ਕਿਹਾ ਠੀਕ ਹੈ ਵੀਰੇ, ਲਾ ਲੈਣਾ।
ਠੀਕ।
ਚਲੋ ਉਸ ਤੋਂ ਮਗਰੋਂ ਮੈਨੂੰ ਕਹਿੰਦਾ ਐਂ ਕਰੀ, ਉਹ ਮੇਰੇ ਮੁੰਡੇ ਦੀ ਵੀ ਵੀਡੀਓ ਤੁਹਾਨੂੰ ਭੇਜੀ ਹੋਈ ਆ, ਬਾਂਹ ਫੜ ਕੇ ਲੈ ਕੇ ਜਾ ਰਿਹਾ। ਕਹਿੰਦਾ ਮੇਰੇ ਲਈ ਮੁੰਡਾ ਉਰੇ ਬੈਠਾ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਪੈਸੇ ਦੇ ਦੀ, ਕਹਿੰਦਾ ਪਰਚੀ ਕਟਾ ਕੇ ਲੰਘ ਜੀ ਆਪਦਾ।
ਅੱਛਾ, ਸੱਤ ਸੌ ਰੁਪਈਏ ਪਿੱਛੇ ਤੁਹਾਡਾ ਬੰਦਾ ਟੂਲ ਵਾਲਿਆਂ ਨੇ ਕਿਡਨੈਪ ਕਰ ਲਿਆ ਉੱਥੇ।
ਹਾਂ ਜੀ, ਕਿ ਕਿਡਨੈਪ ਕਰ ਲਿਆ ਜੀ ਉਹਨਾਂ ਨੇ, ਫੜ ਲਿਆ ਮੁੰਡੇ ਦੀ ਬਾਂਹ ਫੜ ਕੇ ਉੱਥੇ ਲੈ ਗਏ। ਚਲੋ ਮੈਂ ਤਾਂ ਹੁਣ ਮੰਡੀ ਕਰਾਉਣੀ ਸੀ, ਮੈਂ ਆਪਦਾ ਨਿਕਲ ਆਇਆ ਜੀ। ਮੈਂ ਕਿਹਾ ਚਲੋ ਕੋਈ ਨਾ, ਮੈਂ ਮੰਡੀ ਚ ਲਾ ਕੇ ਗੱਡੀ ਫਿਰ ਦੇਖਦਾ ਤੁਹਾਡੇ ਨਾਲ।
ਬਾਈ ਜੀ ਅੱਗੇ ਤੋਂ ਵੀ ਧਿਆਨ ਰੱਖੋ, ਇਹ ਆਪਾਂ YouTube ਤੇ ਚਲਾਉਣੀ ਆ ਸਾਰੀ ਗੱਲਬਾਤ।
ਹਾਂਜੀ
ਤੁਸੀਂ ਕਿੰਨੇ ਆਪਾਂ ਦੇਖ ਲਿਆ ਗੁਜਰਾਤ ਦੇ ਵਿੱਚ ਡਰਾਈਵਰ ਨਾਲ ਹੱਥੋਂ ਪਾਈ ਟੂਲ ਵਾਲੇ ਹੋਏ ਨੇ, ਉਹਨਾਂ ਨੇ ਟੂਲ ਉਸ ਤੋਂ ਬਾਅਦ ਬੰਦ ਕਰਤਾ।
ਹਾਂਜੀ ਹਾਂ ਜੀ ਹਾਂ ਹਾਂਜੀ
ਠੀਕ ਆ, ਆਪਣੇ ਕੋਲ ਇੱਕ ਮਜਬੂਰੀ ਸੀ ਵੀ ਤੁਹਾਡੇ ਕੋਲ ਕੱਚਾ ਮਾਲ ਸੀ।
ਹਾਂ ਜੀ ਹਾਂ ਹਾਂਜੀ।
ਠੀਕ ਆ, ਉੱਥੇ ਪ੍ਰਸ਼ਾਸਨ ਨੂੰ ਫੋਨ ਕਰਿਆ ਤੁਸੀਂ?
ਮੈਂ ਜੀ ਕਿਸੇ ਨੂੰ ਨਹੀਂ ਕਰਿਆ, ਮੈਂ ਤਾਂ ਇਹਨੂੰ ਐ ਹੋ ਗਿਆ ਵੀ ਮੇਰਾ ਲੱਖ ਰੁਪਇਆ ਭਾੜਾ ਕਿਤੇ ਹੀ ਮਰ ਗਿਆ, ਮੈਂ ਕਿੱਥੇ ਜਾਊਂਗਾ ਜੀ, ਗਰੀਬ ਬੰਦਾ ਮੈਂ।
ਹਾਂ, ਦੋ ਤਿੰਨ ਘੰਟੇ ਉਹਨਾਂ ਨੇ ਲਵਾਤੇ ਤਾਂ ਵੀ ਔਖਾ ਹੋ ਜੂ।
ਹਾਂ ਜੀ ਹਾਂ ਜੀ। ਤੇ ਚਲੋ ਜੀ ਉਸ ਤੋਂ ਮਗਰੋਂ ਫਿਰ ਮੈਨੂੰ ਧਮਕੀਆਂ ਦੇ ਰਹੇ ਸੀਗੇ ਫੋਨ ਕਰਕੇ, ਕਹਿੰਦੇ ਵੀ ਨਾਲੇ ਪੈਸੇ ਦੇ ਜਾ, ਨਾਲੇ ਆਪਦਾ ਬੰਦਾ ਲੈ ਜਾ, ਗੱਡੀ ਵਾਪਸ ਲੈ ਗਿਆ ਟੂਲ ਤੇ ਮੋੜ ਕੇ। ਮੈਂ ਮੰਡੀ 'ਚ ਵਗ ਗਿਆ ਸੀਗਾ ਜਾਣੀ ਕਿ। ਤੇ ਜਲੰ ਹਾਂ ਜੀ, ਜਲੰਧਰ ਦਾ ਜੀ।
ਕਿਹੜੀ ਮੰਡੀ ਦਾ ਮਾਲ ਤੁਹਾਡਾ, ਜਲੰਧਰ ਦਾ ਕਿੱਥੇ ਦਾ? ਠੀਕ ਹੈ ਜੀ।
ਤੇ ਮੈਂ ਕਿਹਾ ਵੀਰ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਪਰਚਾ ਤੁਸੀਂ ਕਾਹਦਾ ਕਰਾਓਗੇ, ਮੈਂ ਕਿਹੜਾ ਕੋਈ ਕਤਲ ਕਰਤਾ ਜਾਂ ਬੰਦਾ ਮਾਰਤਾ।
ਹਾਂ
ਠੀਕ ਹੈ ਨਾ, ਕੋਈ ਤੁਹਾਡੇ ਨਾਲ ਮੈਂ ਹੱਥੋਂ ਪਾਈ ਕਰੀ ਹੈ ਜਾਂ ਮੈਂ ਕਿਸੇ ਉਰੇ ਕੋਈ ਨੁਕਸਾਨ ਕਰਕੇ ਗਿਆ ਤੁਹਾਡਾ।
ਹਾਂ, ਤੁਹਾਡਾ ਕੋਈ ਬੈਰੀਗੇਟ ਭੰਨਿਆ ਅਸੀਂ ਕੁਛ ਕਰਿਆ, ਸਗੋਂ ਤੇ ਸਾਢੇ ਚਾਰ ਸੌ ਦੀ ਪਰਚੀ ਆਨਲਾਈਨ ਕੱਟ ਹੋਈ ਆ ਸਾਡੀ।
ਹਾਂ ਜੀ, ਤੇ ਕਹਿੰਦੇ ਹਾਂਜੀ ਹਾਂਜੀ।
ਹੂੰ
ਤੇ ਚਲੋ ਉਸ ਤੋਂ ਮਗਰੋਂ ਕਹਿੰਦਾ ਤੂੰ ਫਿਰ ਪਛਤਾਵੇਂਗਾ ਫਲਾਣਾ ਧਮਕਾ। ਮੈਂ ਕਿਹਾ ਜੀ ਇਹ 'ਚ ਪਛਤਾਉਣ ਵਾਲੀ ਕੀ ਗੱਲ ਹੈ ਵੀਰੇ, ਮੈਂ ਜਦ ਕੋਈ ਕਰਿਆ ਨਹੀਂ ਗਲਤ ਕੰਮ, ਤੂੰ ਜੋ ਕਰਾਉਣਾ ਮੈਂ ਕਰਾ ਦੇ।
ਹੂੰ। ਤੁਸੀਂ ਬਾਈ ਜੀ ਮੇਰਾ ਨੰਬਰ ਕੋਲ ਰੱਖੋ, ਠੀਕ ਆ?
ਠੀਕ ਹੈ ਜੀ।
ਜੇ ਕਿਤੇ ਵੀ ਇਹੋ ਜਿਹੀ ਗੱਲਬਾਤ ਹੁੰਦੀ ਆ, ਤੁਸੀਂ ਮੈਨੂੰ ਜਦੇ ਫੋਨ ਲਾਉਣਾ, ਚਾਹੇ ਰਾਤ ਨੂੰ ਬਾਰਾਂ ਵਜੇ ਹੋਣ।
ਹਾਂਜੀ ਠੀਕ ਹੈ ਜੀ ਵੀਰ ਜੀ। ਠੀਕ ਹੈ ਵੀਰ ਜੀ।
ਠੀਕ ਆ, ਫੁੱਲ ਕੋਸ਼ਿਸ਼ ਕਰਾਂਗੇ।
ਠੀਕ ਠੀਕ ਹੈ ਵੀਰ ਜੀ।
ਉਹਨਾਂ ਨਾਲ ਤੁਸੀਂ ਨਹੀਂ ਬੈਸਣਾ, ਮੈਂ ਬੈਸੂੰਗਾ ਫਿਰ।
ਠੀਕ ਹੈ।
ਠੀਕ ਆ, ਜਦੇ ਇਹਨਾਂ ਦਾ ਇੱਕ ਟੋਲ ਫ੍ਰੀ ਨੰਬਰ ਹੁੰਦਾ ਟੂਲ ਵਾਲਿਆਂ ਦਾ, ਉਹ ਨੋਟ ਕਰਕੇ ਰੱਖੋ, ਦਸ ਤੇਤੀ ਤੇ।
ਠੀਕ ਹੈ ਜੀ। ਹਾਂਜੀ ਹਾਂ, ਦਸ ਤੇਤੀ। ਹਾਂਜੀ ਹਾਂ।
ਉੱਥੇ ਵੀ ਤੁਸੀਂ ਇੱਕ ਮਾੜੀ ਜੀ ਘੰਟੀ ਕਰ ਦੇਣੀ ਸੀਗੀ।
ਠੀਕ ਹੈ ਫਿਰ, ਮੈਨੂੰ ਤਾਂ ਐਂ ਸਰ ਜੀ, ਮੈਨੂੰ ਤਾਂ ਐਂ ਹੋ ਗਿਆ ਮੈਂ ਮੰਡੀ ਨਾਲ ਵੀ ਲੇਟ ਹੋ ਜਾਊ।
ਨਹੀਂ, ਹੁਣ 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 ਵੀ ਕਰ ਦਿਓ ਬਾਈ ਜੀ, ਵੀ ਇੱਕਣ ਆਹ ਟੂਲ ਟੈਕਸ ਆ ਜੀ, ਉੱਥੇ ਮੇਰੇ ਬੰਦੇ ਨੂੰ, ਕਨੈਕਟਰ ਨੂੰ, ਨਾਲ ਦੇ ਹੈਲਪਰ ਨੂੰ ਵੀ ਉਹਨਾਂ ਨੇ ਲਾ ਕੇ ਕਿਡਨੈਪ ਕਰਿਆ ਹੋਇਆ।
ਠੀਕ ਹੈ ਜੀ। ਮੁੰਡਾ ਜੀ ਮੇਰਾ, ਉਹ ਹੈਲਪਰ ਨਹੀਂ ਹੈਗਾ ਜੀ, ਉਹ ਮੇਰਾ ਬੇਟਾ ਜੀ।
ਅੱਛਾ, ਤੁਹਾਡੇ ਬੇਟੇ ਨੂੰ।
ਹਾਂ ਜੀ, ਮੇਰਾ ਬੇਟਾ ਜੀ, ਉਹਨਾਂ ਨੇ ਉੱਥੇ ਬਿਠਾ ਰੱਖਿਆ ਉਹ।
ਤੇ ਉਹਦੇ ਕੋਲ ਨੰਬਰ ਚੱਲਦਾ ਇਸ ਟਾਈਮ ਕੋਈ?
ਉਹਦੇ ਨਾਲ ਜੀ ਉਹਦਾ ਫੋਨ ਖਰਾਬ ਹੋ ਗਿਆ ਜੀ, ਗਿਰ ਗਿਆ, ਉਹ ਗੱਡੀ 'ਚ ਪਿਆ ਜੀ ਫੋਨ।
ਹੁਣ ਉਹਦੇ ਨਾਲ ਕੋਈ ਸੰਪਰਕ ਨਹੀਂ ਹੋ ਸਕਦਾ ਤੁਹਾਡੇ ਮੁੰਡੇ ਨਾਲ?
ਨਾ ਜੀ, ਉਹਦੇ ਨਾਲ ਹੁਣ ਕੋਈ ਨਹੀਂ ਹੋਇਆ। ਤੜਕੇ ਹੋਈ ਸੀਗੀ ਮੇਰੇ ਇੱਕ, ਉਹ ਵੀ ਕਿਸੇ ਦੇ ਨੰਬਰ ਤੋਂ ਗੱਲ, ਉਹ ਵੀ ਵਗ ਗਿਆ ਕੋਈ ਗੱਡੀ ਵਾਲਾ। ਹੁਣ
ਕਿਸੇ ਗੱਡੀ ਵਾਲੇ ਨੇ ਕਰਾਈ ਸੀ। ਤੁਹਾਡੇ ਕੋਲ ਕਿਸੇ ਟੂਲ ਵਾਲੇ ਦੇ ਫੋਨ ਤੋਂ ਫੋਨ ਆਇਆ ਹੋਇਆ?
ਨਾ ਜੀ, ਫੋਨ ਤਾਂ ਨਹੀਂ ਆਇਆ ਮੇਰੇ ਲਵੇ ਜੀ। ਮੈਂ ਤਾਂ ਸੌਂ ਗਿਆ ਸੀਗਾ ਫਿਰ ਆ ਕੇ ਉਰੇ ਗੱਡੀ ਲਾ ਕੇ ਜੀ। ਮੈਂ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਬੈਠੇ ਨੂੰ ਸਟੀਅਰਿੰਗ ਤੇ ਜੀ।
ਤੇ ਤੁਸੀਂ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੀ ਜਿਹੜੀ ਇਹ ਗੁੰਡਾਗਰਦੀ ਆਪਾਂ ਇਹ YouTube channel ਤੇ ਹੁਣ ਪਾਉਣੀ ਆ?
ਵੀਰ ਜੀ, ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ ਨਾ, ਇਹ ਟੂਲ ਚੱਕਿਆ ਜਾਣਾ ਚਾਹੀਦਾ। ਇਹ ਬਹੁਤ ਨਜਾਇਜ਼ ਪਰੇਸ਼ਾਨ ਕਰਦੇ ਨੇ ਲੋਕਾਂ ਨੂੰ, ਗੱਡੀ ਵਾਲਿਆਂ ਨੂੰ, ਯਾਨੀ ਕਿ ਹੱਦੋਂ ਵੱਧ ਜੀ ਨਜਾਇਜ਼ ਕਰ ਰੱਖਿਆ ਇਹਨਾਂ ਨੇ ਕੰਮ।
ਉਹ ਗੱਡੀ ਦੇ ਮੂਹਰੇ ਵੀ ਉਹ ਤੇ ਖੜਾ, ਫੱਟੀ ਤੇ ਖੜਾ ਹੋ ਕੇ ਤੁਹਾਡਾ ਸ਼ੀਸ਼ਾ ਭੰਨਣ ਦੀ ਕੋਸ਼ਿਸ਼ ਕਰ ਰਿਹਾ।
ਹਾਂ ਜੀ, ਤੁਸੀਂ ਐਂ ਦੇਖ ਲਓ, ਮੇਰੇ ਗੱਡੀ ਦੇ ਮੂਹਰੇ ਫੱਟੀ ਤੇ ਖੜਾ ਜੀ, ਪੂਰੀ ਗੁੰਡਾਗਰਦੀ ਕਰ ਰਹੇ ਨੇ। ਥੱਲੇ ਸਾਨੂੰ ਗਾਲਾਂ ਕੱਢ ਰਹੀ ਗਏ ਖੜੇ, ਕਹਿੰਦੇ ਅਸੀਂ ਨਹੀਂ ਤਾਂ ਕੁੱਟਾਂਗੇ ਬੰਦਿਆਂ ਕੋ, ਕਹਿੰਦਾ ਪਰਾਂ ਕਰ ਲੈ ਗੱਡੀ। ਮੈਂ ਕਿਹਾ ਜੀ ਕਾਹਤੋਂ ਕੁੱਟੋਗੇ ਤੁਸੀਂ ਸਾਨੂੰ?
ਸੱਤ ਸੌ ਪਿੱਛੇ ਤੁਹਾਡੇ ਮੁੰਡੇ ਨੂੰ ਟੂਲ ਤੇ ਹੀ ਬਿਠਾ ਲਿਆ ਵੀ ਆਪਦਾ ਮੁੰਡਾ ਲੈ ਜੀ, ਵੀ ਸਾਡਾ ਸੱਤ ਸੌ ਰੁਪਈਆ ਦੇ ਜੀ।
ਹਾਂ ਜੀ ਟੂ ਹਾਂ ਹਾਂ ਜੀ ਹਾਂ, ਕਹਿੰਦੇ ਵੀ ਪੈਸੇ ਦੇ ਕੇ ਮੁੰਡਾ ਲੈ ਜੀ ਆਪਦਾ।
ਤੇ ਹੁਣ ਨਹੀਂ ਕਿ ਕੋਈ ਪ੍ਰੂਫ ਵੀ ਇਹ ਥੋੜੋ ਆ ਵੀ ਕੋਈ ਤੁਸੀਂ ਮੈਨੂੰ ਸ਼ੋਅ ਤਾਂ ਕਰੋ ਵੀ ਮੇਰੀ ਗੱਡੀ ਓਵਰਲੋਡ ਆ।
ਹੁਣ ਵੀਰ ਜੀ ਪਤਾ ਗੱਲ ਕੀ ਆ, ਹੁਣ ਮੈਂ ਖਾਲੀ ਕਰਕੇ ਚਲੋ ਮੈਂ ਜਾਊਂਗਾ, ਮੁੰਡੇ ਨੂੰ ਲੈ ਕੇ ਆਊਂਗਾ ਜਾ ਕੇ, ਫਿਰ ਉਹਨਾਂ ਨਾਲ ਕਰਾਂਗੇ ਗੱਲ।
ਦੇਖੋ ਜੀ, ਹੈ ਇਹ ਤਾਂ ਚੰਗੇ ਭਲੇ ਕਹਿੰਦੇ ਹੁੰਦੇ ਆ। ਪ੍ਰਸ਼ਾਸਨ ਨੂੰ ਬਾਈ ਜੀ ਇਹ ਟੂਲ ਵਾਲਿਆਂ ਤੇ ਕਾਰਵਾਈ ਕਰਨੀ ਚਾਹੀਦੀ ਆ, ਜਿਹੜੇ ਕਿ ਹੁਣ ਨਾਲ ਦੇ ਹੈਲਪਰ ਬਾਈ ਜੀ ਦੇ ਬੇਟੇ ਨੂੰ ਉੱਥੇ ਸੱਤ ਸੌ ਪਿੱਛੇ ਲਾਡੋਵਾਲ ਟੂਲ ਟੈਕਸ ਤੇ ਉਹਨਾਂ ਨੇ ਫੜ ਕੇ ਬਿਠਾਇਆ ਹੋਇਆ ਵੀ ਆਪਦਾ ਮਾਲ ਖਾਲੀ ਕਰਿਆ, ਸਾਡੇ ਪੈਸੇ ਦੇ ਜੀ, ਆਪਦੇ ਬੱਚੇ ਨੂੰ ਲੈ ਜੀ। ਇਹ ਪੰਜਾਬ ਦੇ ਹਾਲ ਨੇ ਵੀਰਿਓ। ਹੋਰ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਾ ਵੀਰ ਜੀ, ਸਾਡੇ ਇਹੀ ਬੇਨਤੀ ਹੈ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਪ੍ਰਸ਼ਾਸਨ ਅੱਗੇ ਸਾਡੀ ਰਿਕੁਐਸਟ ਹੈ ਜੀ ਵੀ ਇਹ ਬਹੁਤ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ ਰੋਡਾਂ ਤੇ ਡਰਾਈਵਰਾਂ ਨਾਲ।
ਐਤੋਂ ਉੱਤੇ ਜੀ ਬਾਈ ਜੀ ਧੱਕਾ ਕੀ, ਉਹ ਏਕੜ ਦਾ ਕਿਤੇ ਬਾਹਰਲੀ ਸਟੇਟ ਵਾਲੇ ਵੀ ਨਹੀਂ ਕਰਦੇ ਹੈਗੇ ਵੀ ਆਪਦਾ ਬੰਦਾ ਰੱਖ ਜੋ।
ਇਹ ਸਹੀ। ਹੁਣ ਹੁਣ ਤੁਸੀਂ ਐ ਲਾ ਲਓ ਵੀਰ ਜੀ, ਅਸੀਂ ਇੰਨੀ ਦੂਰੋਂ ਚੱਲ ਕੇ ਆਏ, ਸਾਨੂੰ ਕਿਸੇ ਨੇ ਵੀ ਕੋਈ ਪਰੇਸ਼ਾਨ ਨਹੀਂ ਕਰਿਆ ਜੀ। ਜੇ ਕਿਤੇ ਮਾੜੀ ਮੋਟੀ ਕੋਈ ਗੱਡੀ,
ਸੋਲਾਂ ਸਤਾਰਾਂ ਸੌ ਕਿਲੋਮੀਟਰ ਚਾਰ ਸਟੇਟਾਂ ਗੱਡੀ ਪਾਰ ਕਰਕੇ ਆਪਣੀ ਪੰਜਾਬ ਦੀ ਲੋਕਲ ਸਟੇਟ ਦੇ ਵਿੱਚ ਆਪਾਂ ਨੂੰ ਸੱਤ ਸੌ ਰੁਪਏ ਪਿੱਛੇ ਆਪਣਾ ਬੱਚਾ ਗਹਿਣੇ ਰੱਖਣਾ ਪੈ ਜਾਵੇ ਜਾਂ ਧੱਕੇ ਨਾਲ ਗਹਿਣੇ ਰੱਖ ਲੈਣ ਉਹ।
ਹਾਂਜੀ, ਧੱਕਾਸ਼ਾਹੀ ਹੋ ਰਹੀ ਹੈ ਜੀ। ਹਾਂ ਜੀ ਹਾਂ ਜੀ, ਮੈਂ ਉਹਨਾਂ ਮੂਹਰੇ ਰਿਕੁਐਸਟ ਕਰੀ, ਮੈਂ ਮੇਰੇ ਲਵੇ ਵੀਰ ਜੀ ਪੈਸੇ ਨਹੀਂ ਹੈਗੇ, ਮੈਂ ਨਹੀਂ ਤਾਂ ਕੋਈ ਚੱਕਰ ਨਹੀਂ, ਮੈਂ ਦੇ ਵੀ ਦਿੰਦਾ, ਮੇਰੇ ਲਵੇ ਪੈਸੇ ਨਹੀਂ ਹੈਗੇ, ਮੇਰੇ ਫਸਟ ਟੈਗ 'ਚ ਹੀ ਨੇ ਪੈਸੇ, ਮੈਂ ਮੈਂ ਭਾੜਾ ਉੱਥੋਂ ਲੈਣਾ।
ਹਾਂਜੀ ਹਾਂ, ਉਹ ਵੀਡੀਓ ਬਾਈ ਜੀ ਮੈਂ ਦੇਖਿਆ, ਤੁਸੀਂ ਕਹਿ ਰਹੇ ਹੋ ਵੀ ਭਾਈ ਫਾਸਟੈਗ ਚੋਂ ਜਿੰਨੇ ਕੱਢਣੇ ਨੇ ਦੁਬਾਰਾ ਕੱਢਣੇ ਨੇ ਉਹ ਕੱਢ ਲਓ।
ਹਾਂ ਜੀ ਹਾਂ, ਪਰ ਉਹ ਬੰਦੇ ਮੰਨੇ ਨਹੀਂ ਜੀ।
ਬਾ ਉਹਨਾਂ ਨੇ ਆਪਦੇ ਪੈਸੇ ਬਣਾਉਣੇ ਸੀਗੇ
ਹਾਂ ਜੀ ਹਾਂ, ਗੁੰਡਾਗਰਦੀ ਤੇ ਉਤਰ ਗਏ ਸੀਗੇ ਜਦੋਂ।
ਗੁੰਡਾਗਰਦੀ। ਤੇ ਤੁਹਾਡਾ ਉਰੇ ਕੋਈ ਹੁਣ ਮਾਲ ਖਾਲੀ ਹੋ ਗਿਆ?
ਨਾ ਜੀ, ਹਲੇ ਹੋਰ ਹੀ ਹੈ ਜੀ ਗੱਡੀ ਖਾਲੀ।
ਕੋਈ ਗੱਡੀ ਲੇਟ ਤਾਂ ਨਹੀਂ ਹੈਗੀ?
ਨਾ ਜੀ, ਗੱਡੀ ਦਾ ਹਲੇ ਦੇਖੋ ਜੀ, ਹੁਣ ਭਾੜਾ ਲੈਣ ਤੇ ਪਤਾ ਲੱਗੂ ਬਾਕੀ ਤਾਂ।
ਨਹੀਂ, ਜਿਵੇਂ ਆਪਾਂ ਨੂੰ ਟਾਈਮ ਦਿੱਤਾ ਹੁੰਦਾ ਉਹ ਤੋਂ ਇਹ ਕਿਤੇ ਕਹਿ ਦੇਣ ਵੀ ਗੱਡੀ ਲੇਟ ਆ, ਉੱਥੇ ਕਿੰਨਾ ਟਾਈਮ ਖਰਾਬ ਹੋਇਆ ਤੁਹਾਡਾ ਲਾਡੋਵਾਲ?
ਹਲੇ ਉੱਥੇ ਵੀਰ ਜੀ ਘੱਟੋ ਘੱਟ ਮੇਰਾ ਡੇਢ ਦੋ ਘੰਟੇ ਖਰਾਬ ਹੋਏ ਨੇ ਜੀ।
ਦੋ ਘੰਟੇ ਖਰਾਬ ਕਰਤੇ ਤੇ ਤੁਹਾਡੇ ਬੇਟੇ ਨੂੰ ਉੱਥੇ ਕਿਡਨੈਪ ਕਰ ਲਿਆ।
ਹਾਂ ਕਹਿੰਦੇ, ਹਾਂ ਜੀ ਹਾਂ।
ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ ਵਿੱਚ।
ਮੇਰਾ ਚੁਰਾਸੀ ਦੋ ਸੌ ਸਤੱਤਰ
ਚੁਰਾਸੀ ਦੋ ਸਤੱਤਰ
ਇਕਾਹਠ ਇੱਕ ਸੌ ਉਨਾਹਠ ਜੀ।
ਇਕਾਹਠ ਇੱਕ ਸੌ ਉਨਾਹਠ।
ਹਾਂਜੀ ਸਰ।
ਬਾਈ ਜੀ, ਜਿਹੜਾ ਵੀ ਸਾਡੀ ਇਹ ਬਾਈ ਗੱਲਬਾਤ ਸੁਣਦਾ ਤੇ ਬਾਈ ਉਹਨਾਂ ਦਾ ਆਹ ਫੋਨ ਨੰਬਰ ਵਿੱਚ ਦਿੱਤਾ ਹੋਇਆ, ਤੇ ਬਾਈ ਉਹਨਾਂ ਨਾਲ ਸੰਪਰਕ ਕਰੋ ਤੇ ਇਹ ਲਾਡੋਵਾਲ ਟੂਲ ਟੈਕਸ ਵਾਲੇ ਜਿਹੜੀ ਗੁੰਡਾਗਰਦੀ ਆ ਇਹਨੂੰ ਨੱਥ ਪਾਈ ਜਾਵੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਮੁੜ ਕੇ ਜਦ ਟਰੱਕ ਵਾਲਾ ਕੋਈ ਹਾਈਪਰ ਹੋ ਕੇ ਇਹਨਾਂ ਦੇ ਨਾਕੇ ਤੋੜਦਾ, ਗੱਡੀ ਭਜਾਉਂਦਾ, ਫਿਰ ਉਹਦੇ ਤੇ ਅਸੀਂ ਪਰਚੇ ਦਰਜ ਕਰਾਉਣ ਤੱਕ ਤੁਰ ਪੈਂਦੇ ਆ ਵੀ ਟਰੱਕ ਵਾਲੇ ਨੇ ਇੱਥੇ ਐਂ ਕਰਤਾ, ਵਾਹ ਕਰਤਾ।
ਹੁਣ ਇਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੇਖੋ ਇਹ ਸ਼ਰੇਆਮ ਧੱਕਾ ਕਰੇ ਜੀ ਸਾਡੇ ਨਾਲ ਇਹਨਾਂ ਨੇ।
ਹਾਂ, ਇਦੋਂ ਨਜਾਇਜ਼ ਧੱਕਾ ਬਾਈ ਜੀ ਕੀ ਹੋ ਸਕਦਾ?
ਮੈਂ ਇੰਨੀਆਂ ਸਟੇਟਾਂ ਪਾਰ ਕਰਕੇ ਆਇਆ ਜੀ, ਕਿਸੇ ਨੇ ਸਾਨੂੰ ਕੋਈ ਪਰੇਸ਼ਾਨ ਨਹੀਂ ਕਰਿਆ ਜੀ।
ਗੱਡੀ ਤੁਹਾਡੀ ਪੰਜਾਬ ਦੀ ਲੋਕਲ ਆ, ਕਿਹੜੇ ਸ਼ਹਿਰ ਦੀ ਹੈ ਜੀ?
ਹਾਂਜੀ, ਆਪਣੀ ਸੰਗਰੂਰ ਸ਼ਹਿਰ ਦੀ ਗੱਡੀ ਹੈ ਜੀ, ਭਵਾਨੀਗੜ੍ਹ ਯੂਨੀਅਨ ਦੀ।
ਭਵਾਨੀਗੜ੍ਹ ਯੂਨੀਅਨ ਦੀ।
ਹਾਂਜੀ ਹਾਂ।
ਜਾਣੀ ਕਿ ਪੰਜਾਬ ਦੇ ਵਿੱਚ ਇਹ ਧੱਕਾ ਹੋ ਗਿਆ ਆਪਣੇ ਨਾਲ, ਇੰਨੀਆਂ ਸਟੇਟਾਂ ਪਾਰ ਕਰਤੇ ਕੁਝ ਨਹੀਂ ਹੋਇਆ।
ਹਾਂਜੀ। ਨਾ ਜੀ, ਕੁਛ ਨਹੀਂ ਹੋਇਆ ਜੀ।
ਬਾਈ ਜੀ, ਇਹ ਸਾਡੀ ਜਿਹੜੀ ਗੱਲਬਾਤ ਆ ਇਹ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰੋ। ਇਹ ਲਾਡੋਵਾਲ ਟੂਲ ਟੈਕਸ ਵਾਲਿਆਂ ਦਾ, ਠੀਕ ਆ, ਵੱਧ ਤੋਂ ਵੱਧ ਜਲੂਸ ਕੱਢੋ ਜੀ। ਅੱਜ ਤਾਂ ਉਹ ਸਮਝ ਲਓ ਵੀ ਇੱਕ ਇਹ ਮਨੁੱਖੀ ਅਧਿਕਾਰ ਦੇ ਵੀ ਖਿਲਾਫ ਆ। ਆਪਾਂ ਸੱਤ ਸੌ ਰੁਪਈਏ ਪਿੱਛੇ, ਜਦ ਕਿ ਬੰਦਾ ਬਿਲਕੁਲ ਸਹੀ ਆ, ਡਰਾਈਵਰ ਕੋਈ ਓਵਰਲੋਡ ਹੁੰਦਾ।
ਸੱਤ ਸੌ ਰੁਪਏ ਪਿੱਛੇ ਮੇਰੇ ਬੇਟੇ ਨੂੰ ਫੜ ਕੇ ਬਿਠਾਇਆ ਉੱਥੇ, ਦੱਸੋ ਇਹਨਾਂ ਨੇ ਬਾਂਹ ਤੋਂ ਫੜ ਕੇ ਲੈ ਕੇ ਜਾ ਰਿਹਾ ਉਹ। ਬਕਾਇਆ ਮੇਰੇ ਲਵੇ ਵੀਡੀਓ ਵੀ ਹੈ ਜੀ ਉਸਦੀ।
ਉਹ ਵੀਡੀਓ ਵੀ ਤੁਸੀਂ ਮੈਨੂੰ ਭੇਜ ਦਿਓ ਕਿ ਭੇਜਤੀ?
ਆ ਤੁਹਾਨੂੰ ਭੇਜੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ।
ਠੀਕ ਆ ਜੀ।
ਹਾਂਜੀ ਹਾਂ।
ਤੇ ਆ ਜਿਹੜੀ ਆਪਣੀ ਬਾਈ ਗੱਲਬਾਤ ਹੁੰਦੀ ਆ ਇਹ ਆਪਾਂ YouTube ਤੇ ਪਾ ਕੇ ਭਗਵੰਤ ਮਾਨ ਗੌਰਮੈਂਟ ਤੱਕ, ਜਿਹੜਾ ਇਹ ਐਨ ਐਚ ਆਈ ਦੇ ਨਿਤਿਨ ਗਡਕਰੀ ਤੱਕ, ਇਹਨਾਂ ਦੀ ਇਹ ਗੁੰਡਾਗਰਦੀ ਜਿਹੜੀ ਆਵਾਜ਼ ਆ ਆਪਾਂ ਜ਼ਰੂਰ ਆਪਣੀ ਬੁਲੰਦ ਕਰਾਂਗੇ।
ਠੀਕ ਠੀਕ ਹੈ ਜੀ।
ਬਾਕੀ ਤੁਹਾਡੇ ਜਦ ਵੀ ਬੇਟੇ ਦਾ ਕਿਸੇ ਵੀ ਨੰਬਰ ਤੋਂ ਫੋਨ ਆਉਂਦਾ ਤਾਂ ਤੁਸੀਂ ਇੱਕ ਵਾਰ ਚਾਹੇ ਕਾਨਫਰੰਸ ਲੈ ਕੇ ਮੇਰੀ ਗੱਲ ਕਰਾ ਦਿਓ, ਠੀਕ ਆ, ਮੇਰੇ ਨਾਲ ਗੱਲ ਜ਼ਰੂਰ ਕਰਾਇਓ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਉਹਨਾਂ ਦੇ ਉਹ ਕਿਹੜੇ ਅਧਿਕਾਰੀ ਨੇ, ਉਹਨਾਂ ਦੀਆਂ ਫੋਟੋਆਂ ਆਈਆਂ ਨੇ, ਉਹਨਾਂ ਤੇ ਕੋਈ ਨਾ ਕੋਈ ਕਾਰਵਾਈ ਹੋਵੇ ਤੇ ਕਾਰਵਾਈ ਕਰਾਉਣ 'ਚ ਆਪਾਂ ਸਫਲ ਹੋ ਜਾਈਏ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਤੁਹਾਡਾ ਸਾਰ।
ਕਿਉਂਕਿ ਬਾਈ ਜੀ ਅੱਜ ਤੁਹਾਡੇ ਨਾਲ ਹੋਇਆ ਇਹ ਨਿਰਾ ਪੰਜਾਬ ਦਾ ਇਹ ਸਮਝ ਲਓ ਮਾਹੌਲ ਖਰਾਬ ਕਰ ਰਹੇ ਨੇ ਇਹੋ ਜਿਹੇ ਟੂਲਾਂ ਵਾਲੇ।
ਇਹ ਤਾਂ ਅੱਜ ਵੀਰ ਜੀ ਇਹਨਾਂ ਦੀ ਗੱਲ ਹੈ, ਕੱਲ ਨੂੰ ਹੋਰ ਇਹਨਾਂ ਨੂੰ ਦੇ ਦੇ ਕੇ ਗੁੰਡਾਗਰਦੀ ਤੇ ਉਤਰਨਗੇ ਜੀ।
ਨਹੀਂ ਬਿਲਕੁਲ ਆਉਣਗੇ ਜੀ, ਰੱਬ ਪਰਮਾਤਮਾ ਨਾ ਕਰੇ ਬੱਚਾ ਡਰ ਜਾਵੇ, ਬੱਚਾ ਉੱਥੇ ਉਹਨਾਂ ਕੋਲੋਂ ਭੱਜ ਜਾਵੇ, ਮੁੜ ਕੇ ਤੁਹਾਨੂੰ ਨਾ ਮਿਲੇ, ਉਹਨਾਂ ਕੋਲੋਂ ਚਲੇ ਜਾਵੇ ਕਿਤੇ, ਤਾਂ ਇਹ ਬੱਚੇ ਨੂੰ ਭਰ ਦੇਣਗੇ।
ਹਾਂਜੀ ਹਾਂਜੀ। ਜੇ ਅੱਜ ਕੋਈ, ਹਾਂ, ਗੱਲ ਤਾਂ ਉਹੀ ਹੈ ਨਾ ਜੀ, ਹੁਣ ਉਹਨੂੰ ਤਾਂ ਉੱਥੇ ਬਿਠਾ ਲਿਆ ਉਹਨਾਂ ਨੇ, ਹੁਣ ਨਾ ਤਾਂ ਉਹਦੇ ਲਵੇ ਫੋਨ ਹੈ ਜੀ ਕੋਈ। ਠੀਕ ਹੈ ਹਾਂਜੀ।
ਅੱਛਾ ਜੀ,
ਹੁਣ ਉਹ ਰੋਟੀ ਉਹਦੀ ਨਹੀਂ ਖਾਧੀ ਹੋਈ।
ਤੁਹਾਡੇ ਬੇਟੇ ਦਾ ਬੇਟੇ ਦਾ ਕੀ ਨਾਮ ਹੈ ਜੀ?
ਸੋਨੂ ਰਾਮ ਹੈ ਜੀ।
ਸੋਨੂ ਰਾਮ। ਪਿੰਡ ਕਿਹੜਾ ਜੀ ਆਪਣਾ?
ਹਾਂਜੀ, ਪਿੰਡ ਆਪਣਾ ਭਵਾਨੀਗੜ੍ਹ ਹੈ ਜੀ, ਰੋਸ਼ਨ ਵਾਲਾ ਪਿੰਡ।
ਸਾ ਪਿੰਡ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਵੀਰ ਚੰਦ ਹੈ ਜੀ।
ਵੀਰ ਚੰਦ ਜੀ, ਆਪਣੇ ਗੱਡੀ ਦਾ ਨੰਬਰ ਦੱਸਿਓ ਜੀ।
ਹਾਂਜੀ। ਪੀ ਵੀ ਤੇਰਾਂ ਬੀ ਟੀ ਅਠਾਸੀ, ਹਾਂਜੀ, ਅਠਾਸੀ ਬਾਰਾਂ।
ਪੀ ਬੀ ਤੇਰਾਂ ਬੀ ਟੀ ਅਠਾਸੀ ਬਾਰਾਂ।
ਹਾਂਜੀ ਸਰ।
ਤੁਸੀਂ ਇਹ ਮਹਾਰਾਸ਼ਟਰ ਦੇ ਵਿੱਚੋਂ ਕੇਲਾ ਭਰ ਕੇ ਜਲੰਧਰ ਦਾ ਲੈ ਕੇ ਆਏ ਹੋ, ਫਲ ਫਰੂਟ ਤੁਹਾਡੀ ਗੱਡੀ 'ਚ ਭਰਿਆ ਹੋਇਆ, ਤੇ ਕਿਸੇ ਵੀ ਟੂਲ ਤੇ, ਕਿਸੇ ਵੀ ਬਾਰਡਰ ਦੇ ਪਰਮਿਟ ਤੇ ਕਿਸੇ ਵੀ ਸਟੇਟ ਦੇ ਵਿੱਚ ਤੁਹਾਡੇ ਨਾਲ ਕੋਈ ਕਿਸੇ ਨੇ ਧੱਕਾ ਨਹੀਂ ਕਰਿਆ, ਕਿਉਂਕਿ ਗੱਡੀ ਅੰਡਰਲੋਡ ਆ ਆਪਣੀ।
ਹਾਂਜੀ। ਹਾਂਜੀ ਹਾਂ। ਕਿਸੇ ਕਿਸੇ ਨੇ ਰੋਕਿਆ ਨਾ ਜੀ। ਹਾਂਜੀ ਹਾਂ।
ਪਰ ਇਹਨਾਂ ਨੇ ਜਾਣਬੁੱਝ ਕੇ ਲਾਡੋਵਾਲ ਟੋਲ ਟੈਕਸ ਵਾਲਿਆਂ ਨੇ ਸਾਢੇ ਸੱਤ ਸੌ ਰੁਪਈਆ ਲੈਣ ਦੇ ਮਾਰਿਆਂ ਨੇ ਨਾਲੇ ਤਾਂ ਤੁਹਾਡਾ ਟਾਈਮ ਖਰਾਬ ਕਰਿਆ ਡੇਢ ਤੋਂ ਦੋ ਘੰਟੇ, ਨਾਲੇ ਤੁਹਾਡੇ ਬੱਚੇ ਨੂੰ ਉੱਥੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉੱਥੇ ਬਿਠਾ ਕੇ ਰੱਖਿਆ ਹੋਇਆ ਵੀ ਪੈਸੇ ਦੇ ਜੀ ਤੇ ਆਪਦੇ ਮੁੰਡੇ ਨੂੰ ਛੁਡਾ ਕੇ ਲੈ ਜੀ।
ਹਾਂਜੀ ਹਾਂ। ਨਾ ਹਾਂ ਜੀ ਹਾਂ ਹਾਂਜੀ। ਬਿਠਾ ਰੱਖਿਆ ਜੀ, ਭੁੱਖਾ ਭਾਣਾ ਬਿਠਾ ਰੱਖਿਆ ਤੇ। ਹਾਂਜੀ। ਹਾਂਜੀ ਹਾਂ।
ਚਲੋ ਬਾਈ ਜੀ, ਇਹਨਾਂ ਦਾ ਪਾਉਂਦੇ ਆ ਕਾਰਵਾਈ। ਤੇ ਇੱਕ ਤੁਸੀਂ ਮੇਰੇ ਕਹੇ ਤੇ ਦਸ ਤੇਤੀ ਤੇ ਕਾਲ ਜ਼ਰੂਰ ਕਰ ਦਿਓ, ਉਹਨਾਂ ਕੋਲ ਕੰਪਲੇਂਟ ਦਰਜ ਕਰਾਓ ਵੀ ਮੇਰੇ ਨਾਲ ਆਹ ਕੁਛ ਹੋਇਆ, ਟਾਈਮ ਦੱਸ ਦਿਓ ਵੀ ਕਿੰਨੇ ਵਜੇ ਟਾਈਮ ਤੇ ਗੱਡੀ ਤੁਹਾਡੀ ਉਹ ਟੂਲ ਟੈਕਸ ਪਾਰ ਹੋਈ ਆ, ਤੁਹਾਨੂੰ ਪੁੱਛਣਗੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂ, ਉਹ ਮੇਰਾ ਵੀਰ ਜ਼ਰੂਰ ਦੱਸਿਓ।
ਉਹ ਦੱਸ ਦੇਣਾ ਜੀ ਮੈਂ।
ਤੇ ਜਿਹੜੀ ਆਪਣੀ ਆਹ ਗੱਲਬਾਤ ਆ ਇਹ ਆਪਾਂ ਚਲਾਉਂਦੇ ਆ ਤੁਹਾਡੇ ਬੇਟੇ ਦਾ ਕਿਸੇ ਡਰਾਈਵਰ ਦੇ ਫੋਨ ਤੋਂ, ਕਿਉਂਕਿ ਫੋਨ ਤਾਂ ਹੁਣ ਬੱਚਾ ਕਰੂਗਾ ਹੀ ਕਿਸੇ ਨਾ ਕਿਸੇ ਦਾ ਫੋਨ ਲੈ ਕੇ, ਤੇ ਉਹ ਮੇਰੇ ਨਾਲ ਮੈਨੂੰ ਉਹਦਾ ਨੰਬਰ ਜ਼ਰੂਰ ਦਿਓ ਤੇ ਆਪਾਂ ਦੇਖਾਂਗੇ ਇਹਨਾਂ ਨਾਲ ਟੈਕਸ ਆਪਣੇ ਟੂਲ ਟੈਕਸ ਵਾਲਿਆਂ ਨਾਲ ਗੱਲਬਾਤ ਕਰਕੇ, ਤੇ ਹੋ ਸਕਦਾ ਵੀ ਪ੍ਰਸ਼ਾਸਨ ਨੂੰ ਅਪੀਲ ਵੀ ਕਰੀਏ, ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਵੀ ਭਾਈ ਇਹ ਜਿਹੜਾ ਗੁੰਡਾ ਰਾਜ ਕਰ ਰਹੇ ਨੇ, ਇਹ ਜਾਣ ਕੇ ਪੰਜਾਬ ਦੇ ਵਿੱਚ ਕੋਸ਼ਿਸ਼ ਕਰ ਰਹੇ ਨੇ ਟੂਲਾਂ ਵਾਲੇ।
ਠੀਕ ਹੈ। ਠੀਕ ਹੈ। ਹਾਂ ਜੀ ਹਾਂ, ਕਰੂਗਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਔਰ ਇਹ ਮਾਹੌਲ ਖਰਾਬ ਕਰਨ ਵਾਲਾ ਕੰਮ ਕਰ ਰਹੇ ਜੀ।
ਠੀਕ ਆ, ਨਜਾਇਜ਼ ਧੱਕਾ।
ਹਾਂ ਨਜਾਇਜ਼ ਜੀ।
ਇਹ ਬੰਦੇ ਪੰਜਾਬੀ ਨੇ ਕਿ ਜੀ ਬਾਹਰਲੀ ਸਟੇਟ ਦੇ ਸੀ?
ਵਿੱਚ ਹਰਿਆਣੇ ਵਾਲੇ ਨੇ ਜੀ, ਵਿੱਚ ਪੰਜਾਬੀ ਵੀ ਸੀਗੇ ਆਪਣੇ।
ਪੰਜਾਬੀ ਬੰਦਾ ਕੋਈ ਨਹੀਂ ਤੇਰੀ ਹੈਲਪ 'ਚ ਬੋਲਿਆ?
ਹਾਂ ਨਾ ਜੀ, ਕੋਈ ਨਹੀਂ ਬੋਲਿਆ ਜੀ। ਉਹ ਹਰਿਆਣੇ ਵਾਲਾ ਵੀ ਬੋਲਦਾ ਰਿਹਾ, ਵਿੱਚ ਵਿੱਚ ਪੰਜਾਬੀ ਸੀਗੇ ਇਹਨਾਂ ਦੇ ਜਿਹੜੇ ਜੀ ਵਿੱਚ ਝਗੜਾ ਕਰ ਰਹੀ ਸਾਡੇ ਨਾਲ।
ਅੱਛਾ ਜੀ, ਅੱਛਾ, ਜਾਣੀ ਕਿ ਤੁਹਾਡੇ ਨਾਲ ਝਮਲੌਟਾਂ ਕਰ ਰਹੇ ਸੀ, ਝਗੜਾ ਕਰ ਰਹੇ ਸੀਗੇ।
ਹਾਂਜੀ ਹਾਂ। ਹਾਂ ਹਾਂ ਜੀ ਹਾਂ, ਤੁਸੀਂ ਵੀਡੀਓ ਦੇਖੀ ਆ, ਬਾਕੀ ਬਕਾਇਆ ਤੁਸੀਂ ਦੇਖ ਲਓ ਜੀ ਖੁਦ ਵੀ ਕੀ ਕਰ ਰਹੇ ਨੇ।
ਹਾਂ, ਮੈਂ ਸਾਰੀ ਦੇਖੀ ਆ ਜੀ।
ਹਾਂਜੀ।
ਬਾਕੀ ਬਾਈ ਜੀ ਆ ਵੀ ਹੁਣੇ ਆਪਾਂ Aujla transport driver helpline ਤੇ ਜੋ ਆਪਣੀ ਗੱਲਬਾਤ ਹੋਈ ਹੈ ਇਹਨੂੰ ਮੈਂ ਪਾ ਰਿਹਾ YouTube channel ਤੇ।
ਠੀਕ ਠੀਕ ਹੈ। ਠੀਕ ਹੈ ਵੀਰ ਜੀ, ਧੰਨਵਾਦ ਜੀ ਤੁਹਾਡਾ।
ਤੇ ਹਾਂ, ਤੇ ਬਾਕੀ ਜਦ ਵੀ ਤੁਹਾਡੇ ਬੇਟੇ ਦਾ ਫੋਨ ਆ ਗਿਆ ਕਿਸੇ ਦੇ ਵੀ ਨੰਬਰ ਤੋਂ, ਤੁਸੀਂ ਮੇਰੇ ਨਾਲ ਗੱਲ ਜ਼ਰੂਰ ਕਰਾਉਣੀ ਆ।
ਠੀਕ ਹੈ। ਠੀਕ ਹੈ ਜੀ।
ਤੇ ਉਦੋਂ ਪਹਿਲਾਂ ਇੱਕ ਦਸ ਤੇਤੀ ਤੇ ਫੋਨ ਕਰਕੇ ਇਹ ਟੂਲ ਟੈਕਸ ਵਾਲਿਆਂ ਦੀ ਕੰਪਲੇਂਟ ਦਰਜ ਕਰਾਓ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮੈਂ ਕਰਾ ਦਿੰਦਾ ਜੀ ਸਰ।
ਠੀਕ ਆ ਬਾਈ ਜੀ, ਧੰਨਵਾਦ ਜੀ।
ਓਕੇ, ਧੰਨਵਾਦ ਜੀ ਵੀਰੇ ਸਰ।